ਤਿੰਨ ਸੌ ਚਾਲੀ ਟ੍ਰਿਲੀਅਨ ਕਰੋੜ ਦਾ ਕਰਜ਼ਾ ਹੈ ਸਾਰੀ ਦੁਨੀਆ 'ਤੇ, ਮਤਲਬ ਚੌਂਤੀ ਸੌ ਅਰਬ ਹੋ ਗਿਆ ਇਹ। ਜੇ ਇਹਨੂੰ ਤੁਸੀਂ ਮ ਭਾਰਤੀ ਰੁਪਈਏ ਦੇ ਵਿੱਚ ਕਾਊਂਟ ਕਰੋ ਤਾਂ ਤੁਸੀਂ ਇਹਨੂੰ ਤਿੰਨ ਕਰੋੜ ਗੁਣਾ ਕਰੋੜ ਕਹਿ ਸਕਦੇ ਹੋ, ਕਰੋੜਾਂ ਦੇ ਵਿੱਚ ਕਾਊਂਟ ਕਰਦੇ, ਜਾਂ ਇਹਨੂੰ ਤੁਸੀਂ ਤਿੰਨ ਲੱਖ ਅਰਬ ਕਹਿ ਸਕਦੇ ਹੋ। ਹੂੰ ਹੁਣ ਇਹ ਸਾਰੀ ਗੇਮ ਨੂੰ ਸਮਝੋ, ਸਾਰੀ ਗੇਮ ਹੈ ਕੀ ਹੈ। ਲੋਕਲ ਬੈਂਕਾਂ ਨੂੰ ਕਰਜ਼ਾ ਦਿੰਦੀ ਐਸ ਬੀ ਆਈ, ਠੀਕ ਹੈ। ਐਸ ਬੀ ਆਈ ਨੇ ਕਰਜ਼ ਦੇਣਾ ਆਰ ਬੀ ਆਈ the, R B I ਨੇ ਕਰਜ਼ ਦੇਣਾ ਵਰਲਡ ਬੈਂਕ ਦਾ, ਅਤੇ ਵਰਲਡ ਬੈਂਕ ਦੇ ਵਿੱਚ ਪੈਸੇ ਉੱਗਦੇ ਨਹੀਂ ਪਏ। ਉੱਥੇ ਕੋਈ ਮਸ਼ੀਨ ਨਹੀਂ ਲੱਗੀ ਜਿਹੜੀ ਪੈਸਿਆਂ ਨੂੰ ਜਨਮ ਦਿੱਤੀ ਜਾਂਦੀ ਹੈ, ਜਾਂ ਉੱਥੇ ਕੋਈ ਚੀਜ਼ ਮਾਂ ਬੈਠੀ ਹੈ ਜਿਹੜੀ ਪੈਸੇ ਜੰਮੀ ਜਾਂਦੀ। ਵਰਲਡ ਬੈਂਕ ਨੂੰ ਵੀ ਇਹ ਪੈਸਾ ਆਉਂਦਾ ਹੈ। ਹੂੰ ਵਰਲਡ ਬੈਂਕ ਨੂੰ ਇਹ ਪੈਸਾ ਕਿੱਥੋਂ ਆਉਂਦਾ ਹੈ? ਵਰਲਡ ਬੈਂਕ ਨੂੰ ਇਹ ਪੈਸਾ ਦਿੰਦਾ ਰੋਸ ਚਾਈਲਡ। ਰੋਸ ਚਾਈਲਡ ਕੋਲ ਇਹ ਪੈਸਾ, ਰੋਇਲ ਚਾਈਲਡ ਇਹਨੂੰ ਕਿੱਥੋਂ ਕਮਾ ਕੇ ਲੈ ਕੇ ਆਇਆ? ਉਹ ਆਪ ਛਾਪਦਾ। ਤੁਹਾਡੀ ਚਾਲੀ ਸਾਲਾਂ ਦੀ ਮਿਹਨਤ ਉਹ ਇੱਕ ਸਕਿੰਟ ਦੇ ਅੱਧੇ ਟਾਈਮ ਦੇ ਵਿੱਚ ਉਹ ਛਾਪਦੇ ਆ। ਤੁਹਾਡੀ ਚਾ ਤੁਸੀਂ ਚਾਲੀ ਸਾਲ, ਚਾਰ ਪਿਓ ਪੁੱਤਰਾਂ ਨੇ ਖੇਤ ਦੇ ਵਿੱਚ ਚਾਲੀ ਸਾਲ ਮਿਹਨਤ ਕੀਤੀ, ਹੂੰ ਉਹ ਅੱਧੇ ਸਕਿੰਟ ਦੇ ਵਿੱਚ ਓਨਾ ਪੈਸਾ ਛਾਪ ਕੇ ਰੱਖ ਦਿੰਦੇ ਆ ਜਿੰਨੇ ਤੁਸੀਂ ਚਾਲੀ ਸਾਲਾਂ ਦੇ ਵਿੱਚ ਕਮਾਉਣੇ ਹੋ, ਤੁਸੀਂ ਲਾਉਂਦੇ ਹੀ ਰਹਿ ਜਾਓਗੇ। ਇਹ ਰਾਜ ਹੈ ਜਿਹੜਾ ਇਹ ਸਰਕਾਰਾਂ ਨਾਲ ਰਲ ਕੇ ਚੱਲ ਰਿਹਾ, ਠੀਕ ਹੈ। ਅਤੇ ਜਿੰਨਾ ਟਾਈਮ ਤੁਸੀਂ ਸਮਝਦਾਰ ਨਹੀਂ ਹੁੰਦੇ, ਓਨਾ ਟਾਈਮ ਇਹ ਤੁਹਾਡਾ ਸ਼ੋਸ਼ਣ ਕੀਤਾ ਹੀ ਜਾਣਾ, ਕਿਉਂਕਿ ਤੁਸੀਂ ਖੁਦ ਸੋਚੋ ਵੀ ਇੱਕ ਬੰਦਾ ਵਰਲਡ ਬੈਂਕ ਨੂੰ ਕਰਜ਼ਾ ਦੇਈ ਜਾਂਦਾ, ਉਹਦੀ ਆਮਦਨ ਦਾ ਸਰੋਤ ਕੀ ਹੈ? ਠੀਕ ਹੈ, ਕਿੱਥੋਂ ਇੰਨਾ ਪੈਸਾ ਆਉਂਦਾ ਪਿਆ ਉਹਦੇ ਕੋਲੇ? ਸਾਰੀ ਦੁਨੀਆ ਨੂੰ ਕਰਜ਼ਾਈ ਕਰੀ ਬੈਠਾ ਉਹ, ਇੱਕ ਬੰਦਾ ਕਦੇ ਕਰ ਹੀ ਨਹੀਂ ਸਕਦਾ, ਠੀਕ ਹੈ, ਜੇ ਉਹਦੇ ਹੱਥ ਦੇ ਵਿੱਚ ਨੋਟ ਛਾਪਣ ਦੀ ਤਾਕਤ ਨਹੀਂ ਹੈਗੀ। ਹੂੰ ਇਹਨੂੰ ਨੋਟ ਛਾਪਣ ਦਾ ਅਧਿਕਾਰ ਦਿੱਤਾ ਹੋਇਆ ਸਾਰੇ ਦੇਸ਼ਾਂ ਦੀਆਂ ਸਰਕਾਰਾਂ ਨੇ, ਅਤੇ ਇਹ ਧੜਾ ਧੜ ਨੋਟ ਛਾਪ ਵੀ ਰਿਹਾ, ਤੁਹਾਨੂੰ ਕਰਜ਼ਾਈ ਕਰ ਵੀ ਰਿਹਾ। ਅਤੇ ਹੁਣ ਸਮਝਣ ਵਾਲੀ ਗੱਲ ਇੱਥੇ ਕੀ ਹੈ ਕਿ ਇੱਥੋਂ ਤੱਕ ਵੀ ਜਾਇਜ਼ ਸੀ, ਅਸੀਂ ਮੰਨੀ ਬੈਠੇ ਹਾਂ, ਠੀਕ ਹੈ, ਪੈਸਾ ਚੱਲਦਾ। ਪਹਿਲੀ ਗੱਲ ਤਾਂ ਰੁਪਈਆ ਤੁਹਾਨੂੰ ਖੁਦ ਹੀ ਕਹਿ ਰਿਹਾ, ਸੌਰੀ, ਨੋਟ ਤੁਹਾਨੂੰ ਖੁਦ ਹੀ ਕਹਿ ਰਿਹਾ ਕਿ ਮੈਂ ਰੁਪਈਆ ਨਹੀਂ ਹੈਗਾ, ਠੀਕ ਹੈ। ਤੁਸੀਂ ਧੱਕੇ ਨਾਲ ਹੀ ਰੁਪਈਆ ਮੰਨੀ ਜਾਂਦੇ ਯਾਰ। ਤੁਸੀਂ ਪੜ੍ਹੋ ਤੁਸੀਂ ਨੋਟ ਨੂੰ, ਕਹਿੰਦਾ ਕੀ ਪਿਆ ਉਹ? ਉਹ ਕਹਿੰਦਾ ਵੀ I promise to pay the bearer. ਉਹ ਕਹਿੰਦਾ ਵਚਨ ਦਿੰਦਾ ਵੀ ਜਿਹਦੇ ਕੋਲ ਨੋਟ ਆ ਉਹਨੂੰ ਪੈਸੇ ਰੁਪਈਏ ਦਊਂਗਾ। ਫਿਰ ਹਿੰਦੀ 'ਚ ਵੀ ਲਿਖਿਆ, ਜਿਹਨੂੰ ਇੰਗਲਿਸ਼ ਨਹੀਂ ਆਉਂਦੀ, ਮੈਂ ਧਾਰ ਕੇ ਉਤਨੇ ਰੁਪਏ ਦੇਣੇ ਕਾ ਵਚਨ ਦੇਤਾ ਹੂੰ। ਨੋਟ ਤਾਂ ਤੁਹਾਨੂੰ ਸਾਫ਼-ਸਾਫ਼ ਕਹੀ ਜਾਂਦਾ ਵੀ ਮੈਂ ਰੁਪਈਆ ਨਹੀਂ, ਤੁਸੀਂ ਧੱਕੇ ਨਾਲ ਹੀ ਮੰਨੀ ਬੈਠੇ ਤੇ ਇਹੀ ਗੱਲ ਦਾ ਉਹ ਫਾਇਦਾ ਲਈ ਜਾਂਦੇ ਆ। ਹੂੰ ਕੋਈ ਬੈਕਅਪ ਦੇ ਵਿੱਚ ਰੁਪਈਆ ਹੈ ਨਹੀਂ, ਨੋਟ ਛਾਪੀ ਜਾਂਦੇ ਧੜਾ ਧੜ, ਬਿਨਾਂ ਰੁਪਈਆਂ ਤੋਂ ਨੋਟ ਛਾਪ ਰਿਹਾ, ਰੁਪਈਆ ਹੈ ਨਹੀਂਗਾ, ਠੀਕ ਹੈ। ਸਿਰਫ ਤੁਹਾਡੇ ਅੰਨੇ ਇਤਬਾਰ ਕਰਕੇ। ਕਿਹੜਾ ਕੋਈ ਰੁਪਈਏ ਨੂੰ ਪੁੱਛਦਾ ਵੀ ਰੁਪਈਆ ਕੀ ਹੈਗਾ, ਕੀ ਹੈਗਾ, ਕਿੱਥੇ ਆ ਤੇ ਹੈਗਾ ਕੀ ਹੈ ਰੁਪਈਆ? ਕੋਈ ਨਹੀਂ ਪੁੱਛਦਾ, ਠੀਕ ਹੈ। ਉਹਨਾਂ ਨੇ ਜੀ ਤੁਹਾਨੂੰ ਤੁਹਾਡੇ ਇਸ ਅੰਧ ਵਿਸ਼ਵਾਸ ਦਾ ਫਾਇਦਾ ਚੱਕ ਕੇ ਧੜਾ ਧੜ ਬਿਨਾਂ ਰੁਪਈਏ ਤੋਂ ਹੀ ਨੋਟ ਛਾਪਦੇ ਤੁਹਾਨੂੰ।